ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਆ ਮੁੰਡਿਆਂ ਨੇ ਟਰੈਕਟਰ ਚਲਾ ਕੇ ਦੇਖਿਆ ਸੁਪਰ ਸੀਡਰ ਪਰ। ਮੈਂ ਥੋੜਾ ਜਿਹਾ ਲੇਟ ਹੋ ਗਿਆ। ਹੁਣ ਇਹਨਾਂ ਨੇ ਪਤਾ ਨਹੀਂ ਵੀਡੀਓ ਬਣਾਈ ਹੈ, ਪਤਾ ਨਹੀਂ ਨਹੀਂ। ਹੁਣ ਇਹਨਾਂ ਦੀ ਜ਼ਬਾਨੀ ਉਹ ਸੁਣਨਾ ਪੈਣਾ ਵੀ ਕਿਆ ਕਰਿਆ ਇਹਨਾਂ ਨੇ, ਕਿਆ ਕਰਿਆ ਨਹੀਂ। ਹਾਂ ਬਾਈ, ਕਿਆ ਕਰਿਆ ਅੱਜ? ਕਿਆ ਕਰਿਆ ਫਿਰ ਅੱਜ?
ਸੁਪਰ ਸੀਡਰ ਚਲਾ ਕੇ ਦੇਖਿਆ।
ਅੱਛਾ।
ਹਾਂ।
ਵੀਡੀਓ ਕੋਈ?
ਵੀਡੀਓ ਤਾਂ ਬਣਾਈ ਨਹੀਂ ਹੈਗੀ।
ਮੈਨੂੰ ਕਹਿੰਦਾ ਤੈਂ ਨਹੀਂ ਬਣਾਈ। ਮੈਂ ਕਿੱਥੇ ਤੇ ਬਣਾਉਣੀ ਸੀ?
ਮੈਂ ਟਰੈਕਟਰ ਚਲਾਉਂਦਾ ਤਾ। ਬਣਾਈ ਤਾਂ।
ਨਾ ਨਾ, ਵੀਡੀਓ ਕਿੱਥੇ ਬਣੀ ਹੈ, ਵੀਡੀਓ ਰਹਿ ਗਈ।
ਵਿੱਕੀ ਤੇ ਲੈ ਲਈ।
ਬਣਾਈ ਆ ਉਹਨੇ, ਪਰ ਦੂਜੇ ਲੋਟ ਬਣਾਈ ਹੋਣੀ ਆ।
ਚੱਲ ਮਨੀ।
ਅੱਛਾ, ਤੂੰ ਆਪ ਦੀ ਜ਼ਬਾਨੀ ਦੱਸ।
ਹਾਂ।
ਸਹੀ ਚੱਲਦਾ?
ਓਕੇ ਰਿਪੋਰਟ ਐ। ਇੰਨੀ ਇੰਨੀ ਮਿੱਟੀ ਮੂਹਰੇ ਚੱਲਦੀ ਹੈ।
ਉਹ ਤਾਂ ਚੱਲ ਫੇਰ ਦਿਖਾ ਦੇਂਗੇ। ਰਾਜਵੀਰ ਸਿੰਘ।
ਤੇਰਾ ਟਰੈਕਟਰ ਦਾ ਹੈ।
ਗੁੱਲਾ ਦਾ ਮੇਰਾ ਟਰੈਕਟਰ ਦਾ, ਉਹਨਾਂ ਚੱਕ ਲਈ ਜੀ ਬਾਈ। ਹੈਲੋ।
ਉਹਦਾ ਵਿੱਚ ਪਾਤਾ।
ਨਾ, ਕਿੱਥੇ ਪਾਤਾ ਵਿੱਚ? ਆਹ ਦੇਖ ਪਿਆ।
ਠੀਕ ਆ ਯਾਰ, ਮੈਨੂੰ ਤਾਂ ਐਂ ਤਾਂ ਮਹਾਂ ਵੀ ਜ਼ਿਆਦਾ ਮੂਹਰੇ ਚੱਕ ਹੋਊਗਾ ਟਰੈਕਟਰ।
ਨਾ ਨਾ, ਬਹੁਤ ਵਜਨ ਆ।
ਹੈ ਨਾ?
ਬਹੁਤ ਵਜਨ ਆ, ਬਹੁਤ ਵਜਨ ਇਹਦੇ ਚ।
ਟਰੈਕਟਰ ਭਾਰਾ ਬਾਈ ਮੂਹਰੇ ਤੇ ਬਹੁਤ ਜ਼ਿਆਦਾ। ਇੱਕ ਮੈਨੂੰ ਤਾਂ ਐਂ ਤਾਂ ਮਹਾਂ ਇੱਕ ਇੱਕ ਹੋਰ ਪਊਗੀ, ਜਾਣੀ ਜੇ ਦਾਣਾ ਪਿਆ ਇੱਕ ਇੱਕ ਬਹੁਤ ਆ ਨਾ।
ਇੱਕ ਇੱਕ ਪਲੇਟ ਬਹੁਤ ਆ ਜੇ ਦਾਣਾ ਪੈ ਗਿਆ।
ਇੱਕ ਨਾ ਜਮਾ ਹੀ ਨਹੀਂ ਚੱਕ ਹੋਊਗਾ, ਹੁਣ ਜਮਾ ਹੀ ਨਹੀਂ ਚੱਕ ਹੁੰਦਾ, ਕੋਈ ਪਰਵਾਹ ਹੀ ਨਹੀਂ।
ਵੈਸੇ ਤਾਂ ਥੈਲਾ ਵੀ ਬੰਨ ਹੋ ਜਾਊਗਾ।
ਥੈਲਾ ਕਾਹਨੂੰ, ਸ਼ੋਅ ਖਰਾਬ ਕਰਨੀ ਹੈ। ਪੰਗਾ ਕਿਹੜਾ ਰਾਜਵੀਰ ਦਾ ਕੰਮ ਥੋੜੀ ਆ, ਥੈਲਾ ਬੰਨ ਦੂੰ ਇੱਕ।
ਰਾਜਵੀਰ ਨੂੰ ਵੀ ਮਿਲ ਲੈਂਦੇ ਆ, ਰਾਜਵੀਰ ਚੁੱਪ ਚਪੀਤੇ 'ਚ ਚੱਲਦਾ।
ਵਿੱਕੀ ਕਹਿੰਦਾ ਸਲਾਂਸਰ ਬਦਲਦਾ, ਕਹਿੰਦਾ ਟਰੈਕਟਰ ਦੀ ਆਵਾਜ਼ ਬਦਲੀ ਪਈ ਆ।
ਕਿੱਥੇ ਉਹ ਯਾਰ, ਇਹਦੀ ਉਹ ਕੌਣ ਲੈ ਗਿਆ ਚਾਬੀਆਂ ਵਾਲੀ ਕਿੱਟ ਰਾਜਵੀਰ ਦੀ? ਮੈਂ ਤਾਂ ਇਹੀ ਘਰ ਘਰੋਂ ਲੈ ਗਿਆ, ਮੇਰੇ ਗਲ ਪਾਈ ਜਾਂਦਾ।
ਤੈਨੂੰ ਸੰਭਾਲਤੀ ਬੈੱਡ ਖੋਲੀ ਗਏ, ਕਸੀ ਗਏ ਅਸੀਂ ਟਰੈਕਟਰ।
ਕੰਮ ਕਰ।
ਵੀਡੀਓ ਨਹੀਂ ਬਣਾਈ ਬਾਈ, ਦੇਖ ਲੈ, ਜ਼ਿੰਮੇਵਾਰੀ ਤੇਰੀ ਦੀ। ਕਸਮ
ਨਹੀਂ, ਉਹ ਗੁੱਲਾ ਇਹਦਾ ਹੀ ਆ। ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਗੁੱਲਾ ਤੇਰੇ ਵਾਲੇ ਟਰੈਕਟਰ ਦਾ ਹੀ ਆ।
ਕਿਆ ਤੇਰੇ ਕਿਆ ਵਿਚਾਰ ਹੈ?
ਹੈਂ?
ਤੇਰੇ ਕਿਆ ਵਿਚਾਰ ਹੈ?
ਕਾਹਦੇ?
9500 ਬਾਰੇ।
9500 ਠੀਕ ਆ ਬਾਈ।
ਕੋਈ ਕਮੀ ਪੇਸ਼ੀ?
ਕੋਈ ਕਮੀ ਪੇਸ਼ੀ ਨਹੀਂ, ਉਹੀ ਚੈੱਕ ਕਰਨਾ ਤਾਂ ਪਹਿਲੀ ਵਾਰ ਪਾਇਆ ਨਾ ਉਹਦੇ ਮਗਰ, ਨਵੇਂ ਮਗਰ ਸੁਪਰ ਸੀਡਰ।
ਦਿਖਾਉਂਗੇ ਕਿਆ, ਗੱਲਾਂ ਤਾਂ ਕਰੀ ਜੰਨੇ ਆ।
ਹੈਗੀ ਆ ਕਲਿੱਪ ਆਪਣੇ ਕੋਲ, ਪਾ ਦੇਣੀ ਆ ਵਿੱਚ।
ਚੱਲ।
ਇਹਨੇ ਕਰ ਦੇਣਾ ਮਿੰਟ ਚ ਸਾਲਾ, ਮੈਨੂੰ ਪਤਾ। ਸਮਾਨ ਇਕੱਠਾ ਕਰੀਏ ਇਹਦਾ, ਇੱਕ ਗੇੜਾ ਲੋਹੇ ਦਾ ਲਵਾ ਕਰਾਂ।
ਪਤਾ ਨਹੀਂ ਕਿਆ ਅਲਝਿਆ ਜਿਹਾ ਫਿਰੀ ਜਾਂਦਾ ਬਾਈ। ਇਹ ਮੇਰੇ ਗਲ ਪਾਈ ਜਾਂਦਾ ਸਮਾਨ, ਖੋਲ ਖੋਲ ਉਰੇ ਰੱਖੀ ਜਾਂਦਾ। ਆ ਹੁਣ ਆਹ ਉਰੇ ਜੇ ਕੋਈ ਚੱਕ ਲੇ।
ਗੁੱਲਾ ਤੇਰੇ ਵਾਲਾ?
ਆ ਬਾਈ, ਉਹਦੇ ਚ ਪਾ ਕੇ ਆ ਟਰੈਕਟਰ ਚ, ਜਿੱਥੇ ਤੇ ਕੱਢਿਆ ਤਾ।
ਅਸੀਂ ਨਹੀਂ ਕੱਢਿਆ ਹੋਇਆ,
ਹਾਂ। ਆ ਪਿਆ ਬਾਈ ਇਹਦਾ ਏਅਰ ਕਲੀਨਰ, ਠੀਕ ਹੈ। ਹੋਰ ਪਤਾ ਨਹੀਂ ਕਿਆ ਕਿਆ ਖੋਲਿਆ ਹੋਇਆ, ਇੱਥੇ ਬੈਂਪਰ ਵੀ ਪਿਆ ਹੋਣਾ ਕਿਤੇ ਇਹਦਾ, ਉਹ ਪਿਆ ਪਰਲੇ ਪਾਸੇ। ਮੇਰੇ ਗਲ ਪਾਈ ਜਾਂਦਾ ਇਹ ਸਮਾਨ। ਲੈ ਜਾ ਆਪਣੇ ਨੂੰ।
ਆਇਆ ਸਿਮਰਨ, ਕਹ ਲੈ ਜਾ ਆਪਣੇ ਸਮਾਨ ਨੂੰ, ਫੇਰ ਕੱਲ੍ਹ ਨੂੰ ਸਾਨੂੰ ਕਹੂੰਗਾ।
ਬੈਂਪਰ ਬੂੰਪਰ ਸਭ ਕੁਝ ਉਰੀ ਪਿਆ।
ਹਾਂ ਬਾਈ, ਆਪ ਦਾ ਸਮਾਨ ਲੈ ਜਾ ਉਰੇ ਤੇ, ਭਈਏ ਨੇ ਕਿਸੇ ਨੇ ਦਾਰੂ ਦੂਰੂ ਦੇ ਚੱਕਰ 'ਚ ਵੇਚਤਾ, ਮੇਰੇ ਗਲ ਨਾ ਪਾਈ।
ਸਭ ਤੋਂ ਮਹਿੰਗੀ ਡੱਗ ਪਰ ਲੈ ਕੇ ਜਾਣਾ ਕੱਲ੍ਹ ਨੂੰ।
ਕੱਲ ਨੂੰ
ਕਿੰਨੇ ਵਜੇ?
11 ਵਜੇ ਚੱਲਣਾ।
ਇੱਧਰ ਨੂੰ, ਇੱਧਰ ਨੂੰ। ਹਾਂ, ਹੁਣ ਦੱਸ।
ਕੱਲ੍ਹ ਨੂੰ ਟਰੈਕਟਰ ਧਵਾਉਣਾ ਆਪਾਂ ਨੇ, ਜਿਹੜਾ ਫਾਰਮ ਫੂਮ ਮਾਰੇ ਵਧੀਆ, ਕੰਮ ਨਿਬੜ ਗਿਆ, ਹੁਣ ਮਹੀਨੇ ਬਾਅਦ ਕੱਢੂਗਾ।
ਹੁਣ ਆਪਾਂ ਨੇ ਫਸਲ ਵਢਾਉਣੀ ਨਹੀਂ ਅਗਲੀ, ਆਹ ਜਿਹੜੀ ਜੀਰੀ ਵੱਢਣੀ ਆ,
ਹਾਲੇ ਮਹੀਨੇ ਨੂੰ ਕੱਢੂਗਾ। ਹਾਂ, ਮਹੀਨੇ ਨੂੰ।
ਮਹੀਨੇ ਤੱਕ ਇਹ ਨਿਸਰਦੀ ਹੈ ਜੀ ਇਹਦੀ।
ਇੱਕ ਮਹੀਨਾ ਲਾ ਦੂਗੇ।
ਅੱਜ ਗੋਭੀ ਨੂੰ ਵੱਟਾਂ ਵੁੱਟਾਂ ਪਾ ਕੇ ਰੈਡੀ ਕਰਿਆ ਹੋਇਆ ਕੰਮ, ਟਰੈਕਟਰ ਦਾ ਨਿਬੜਿਆ ਹੋਇਆ।
ਹਾਂ,
ਗੋਭੀ ਨੂੰ ਵੱਟਾਂ ਪਾਤੀਆਂ ਨੇ।
ਹਾਂ, ਜਿੰਦਾ ਉਹ ਦੇਖ ਪਿੱਛੇ ਕਿੱਥੇ ਆ ਬੈੱਡ।
ਬੈੱਡ ਕਰਤੇ ਤਿਆਰ ਵੀਰ,
ਅੱਜ ਕਰ ਹੁਣ
ਅੱਛਾ, ਹਲ ਲੈ ਗਏ ਤੁਸੀਂ?
ਕਰਤੇ ਤਿਆਰ।
ਡੰਗਰ ਚੋ ਕੇ ਜਾਊਂਗਾ ਪਨੀਰੀ
ਉਹ
ਠੀਕ ਆ, ਠੀਕ।
ਸਵੇਰੇ ਪਾਉਂਗਾ।
ਉਹ ਕਹਿ ਦੀ ਮੈਨੂੰ ਲਿਆ ਦੀ ਸੀਸੀ।
ਉਹ ਬੰਦ ਕਰ ਕੋਈ ਨਾ।
ਮੈਨੂੰ ਸੀਸੀ ਉਹ ਯਾਰ ਮਿਰਚਾਂ ਵਾਲੀ ਬਾਈ
ਕਾਹਦੀ ਸੀਸੀ ਚਾਹੀਦੀ ਆ?
ਮਿਰਚਾਂ ਨੂੰ ਝੂਠੀ ਦੀ
ਅੱਛਾ ਅੱਛਾ ਅੱਛਾ।
ਦੋ ਲਿਆਈ ਸੀਗਾ।
ਉਹ ਇੰਨੀ।
ਬਾਈ ਬੋਲਣਾ ਕੁਛ ਨਹੀਂ, ਬਸ ਆਵਾਜ਼ ਚੈੱਕ ਕਰੋ ਟਰੈਕਟਰ ਦੀ। ਹਾਂਜੀ ਬਾਈ, ਆਪਾਂ ਆ ਗਏ ਤੇ ਸ਼੍ਰੀ ਚਮਕੌਰ ਸਾਹਿਬ। ਬੰਦੇ ਸਾਡੇ ਬਹੁਤ ਜ਼ਿਆਦਾ ਘੈਂਟ ਐ। ਹੁਣ ਆਏ ਆਪਾਂ ਮਲੇਰਕੋਟਲੇ ਵਾਲਿਆਂ ਦੇ, ਮਲੇਰਕੋਟਲਾ ਬੀਜ ਸਟੋਰ। ਇਹਨਾਂ ਨੇ ਪਤੰਦਰਾਂ ਨੇ ਗੋਭੀ ਵਾਸਤੇ ਖੇਤ ਤਿਆਰ ਕਰ ਲਿਆ, ਪਨੀਰੀ ਪੁੱਛੀ ਨਹੀਂ ਹੈ ਵੀ ਕਿੱਥੇ ਮਿਲਣੀ ਕਿੱਥੇ ਨਹੀਂ। ਆ ਬਾਈ ਕੋਲ ਉਰੇ ਪਨੀਰੀ ਗੋਭੀ ਦੀ ਹੈਗੀ ਆ। ਇੱਥੇ ਹੁਣ ਕਰਕੇ ਚੱਲੇ ਆ ਅਸੀਂ ਪਨੀਰੀ। ਇਹ ਜੀ ਰੁਪਈਏ ਦਾ, 1 ਰੁਪਈਏ ਦਾ ਇੱਕ ਬੂਟਾ ਦਿੰਨੇ ਆ। 1 ਰੁਪਈਏ ਦਾ ਇੱਕ ਬੂਟਾ। ਆਪਾਂ ਨੇ ਇੱਕ ਕਨਾਲ ਲਾਉਣੀ ਆ ਪੂਰੀ। ਇੱਕ ਕਨਾਲ 'ਚ 2700 ਬੂਟਾ ਕਹਿੰਦੇ ਆ, 2700 ਦੀ ਪਨੀਰੀ ਹੋ ਗਈ। ਬਾਕੀ ਬਾਈਆਂ ਕੋਲ ਹੋਰ ਬੀਜ ਵੀ ਬਥੇਰੇ ਪਏ ਆ, ਪਿਆਜ਼ ਹੋ ਗਿਆ, ਆਲੂ ਦਾ ਬੀਜ, ਮਤਲਬ ਡਿਫਰੈਂਟ ਡਿਫਰੈਂਟ ਚੀਜ਼ਾਂ ਬਹੁਤ ਆ। ਅੱਛਾ, ਫੁੱਲਾਂ ਦੀ ਪਨੀਰੀ ਵੀ ਤਿਆਰ ਕਰਕੇ ਦਿੰਦੇ ਆ, ਜਿਵੇਂ ਗੇਂਦਾ ਹੋ ਗਿਆ, ਠੀਕ ਹੈ ਜੀ। ਹੋਰ ਵੀ ਬਹੁਤ ਕੁਝ ਹੈ ਇਹਨਾਂ ਕੋਲ। ਬਣੇ ਰਹੋ ਵੀਡੀਓ ਨਾਲ। ਰਾਜਵੀਰ, ਅੱਜ ਕਿਆ ਕਲੋਲਾਂ ਕਰੀਆਂ ਤੁਸੀਂ?
ਹਾਂਜੀ ਵੀਰੇ, ਅੱਜ ਤਾਂ ਕੰਮ ਬਹੁਤ ਬਿਜੀ ਚੱਲਦਾ।
ਹਾਂ
ਕਿਉਂ ਅੱਜ ਇੱਕ ਤਾਂ 28 ਤਰੀਕ ਦੀ ਵਿੱਚੇ ਮੰਡੀ ਦੀ, ਵਿੱਚੇ ਅੱਜ ਘਰਾਂ ਕੰਮ ਤਾਂ, ਵਿੱਚੇ ਅੱਜ ਵਿੱਕੀ ਵੀਰ ਨੇ ਆਉਣਾ ਤਾਂ ਏਜੰਸੀ ਵਾਲਿਆਂ ਨੇ ਮੈਸੀ ਨੇ।
ਹਾਂ, ਠੀਕ ਹੈ। ਵਿੱਕੀ ਵੀ ਤੁਸੀਂ ਬੁਲਾ ਲਿਆ, ਜਾਂ ਤੁਹਾਨੂੰ ਪਤਾ ਹੈ ਵੀ ਮੈਂ ਅੱਜ ਨਹੀਂ ਹੈਗਾ, ਤੁਸੀਂ ਇੰਨੇ ਕੰਮ ਕਾਹਤੇ ਛੇੜੇ ਆ?
ਵਿੱਕੀ ਦਾ ਆਪੇ ਆ ਗਿਆ।
ਹਾਂ
ਮੈਂ ਤਾਂ ਆਪ ਹੈਰਾਨ ਮੰਨ ਗਿਆ। ਮੈਂ ਉਹਨੂੰ ਵਿੱਕੀ ਨੂੰ ਕਿਹਾ, ਮੈਂ ਐਤਵਾਰ ਨੂੰ ਏਜੰਸੀ ਵਾਲਿਆਂ ਨੂੰ ਟੇਕੇ ਨਹੀਂ, ਮੈਂ ਕਿਹਾ ਤੁਸੀਂ ਐਤਵਾਰ ਦੀ ਛੁੱਟੀ ਕਰ ਲਓ, ਤੁਸੀਂ ਐਤਵਾਰ ਨੂੰ ਵੀ ਫਿਰਦੇ ਆ।
ਹਾਂ, ਆਓ ਟਰੈਕਟਰ ਚੈੱਕ ਕਰਨ ਆਏ ਤੇ ਉਹ।
ਕਹਿੰਦਾ ਸਾਡੀ ਕੋਈ ਛੁੱਟੀ ਨਹੀਂ ਬਾਈ ਐਤਵਾਰ ਨੂੰ, ਜਿਹਨੇ ਵੀ ਕੋਈ ਕੰਮ ਕਰਾਉਣਾ ਘਰਾਂ ਕੋਈ
ਪਤਾ ਕਿਆ ਚੱਕਰ ਹੈ, ਮੈਂ ਤੁਹਾਨੂੰ ਦੱਸਦਾ। ਆਪਣੇ ਏਰੀਏ 'ਚ ਹੈਗਾ 9500 ਸਮਾਰਟ, ਜਿਹੜਾ ਹੁਣ ਨਵੇਂ ਆਇਆ ਪਹਿਲਾ ਟਰੈਕਟਰ।
ਆਪਣੇ ਹਾਂ ਇਲਾਕੇ 'ਚ। ਪਹਿਲਾਂ ਤਾਂ ਉਹ ਆਪਾਂ ਨੇ ਸੁਪਰ ਸੀਡਰ 'ਤੇ ਦੇਖਣਾ ਤਾਂ ਚੈੱਕ ਕਰਾਉਣਾ ਤਾਂ ਉਹ ਕਹਿੰਦੇ ਵੀ ਅਸੀਂ ਆਪ ਆ ਕੇ ਕਰੂੰਗੇ। ਅੱਜ ਸੁਪਰ ਸੀਡਰ ਉਹਦੇ ਮਗਰ ਪਹਿਲੀ ਵਾਰ ਪਾ ਕੇ ਆਪ ਚੈੱਕ ਕਰਕੇ ਗਏ।
ਬਸ ਠੀਕ ਹੈ।
ਪਹਿਲੇ ਗੇੜੇ ਨੂੰ 50 ਕੁ ਚੱਕਰ ਤੋੜੇ ਆ, ਮੁੜ ਕੇ ਫਿਰ ਉਹ ਵੀ ਹਟ ਗਿਆ ਥੋੜਾ।
ਅੱਛਾ, ਪਤਾ
ਸਾਰਾ ਚੈੱਕ ਕਰ ਗਏ ਆਪ ਵੀ ਉਹ ਕਲਾਸ ਲਾ ਕੇ।
ਉਹਨਾਂ ਨੇ ਤਾਂ ਹੀ ਚੈੱਕ ਕਰਿਆ ਵੀ ਕੱਲ ਨੂੰ ਹੁਣ ਟਰੈਕਟਰ ਉਹਨਾਂ ਦੇ ਹੋਰ ਵਿਕਦੇ ਆ, ਅਗਲੇ ਨੂੰ ਕਹਿਣ ਜੋਗੇ ਤਾਂ ਹੈਗੇ ਆ ਵੀ ਬਾਈ ਬੇਫਿਕਰ ਹੋ ਕੇ ਚਲਾਓ, ਅਸੀਂ ਬੈਠੇ ਆ।
ਹਾਂ ਹਾਂ, ਉੱਥੇ ਵੀਡੀਓ ਬਣਾਉਣੀ ਗਈ ਭੁੱਲ, ਮਾੜੀ ਮੋਟੀ ਵਿੱਕੀ ਨੇ ਹੀ ਬਣਾਈ ਆ।
ਵੀਡੀਓ ਇੱਕ ਵੀਡੀਓ ਵਿੱਕੀ ਨੇ ਮੈਨੂੰ ਭੇਜਤੀ, ਤੁਸੀਂ ਤੁਹਾਡੇ ਪਰ ਤਾਂ ਕੋਈ ਭੱਦਰਕਾਰੀ ਨਹੀਂ ਨਾ ਤੁਸੀਂ ਕੋਈ ਡੌਲਾਂ ਕੱਢਦਿਆਂ ਦੀ ਕੁਛ ਬਣਾਈ ਐ।
ਹਾਂ, ਉਹ ਤਾਂ ਅਸੀਂ ਅੱਜ ਅਲਝੇ ਹੋਏ ਤੇ ਬਣੀ ਓ ਨਹੀਂ।
ਹਾਂ,
ਹਾਂ, ਆ ਗੋਭੀ ਹੁਣ ਬਾਈ ਇਹਨਾਂ ਨਾਲ ਕਰੀ ਆ, ਮਲੇਰਕੋਟਲਾ ਬੀਜ ਸਟੋਰ।
ਦਿਖਾਤਾ ਮੈਂ।
ਹਾਂ
ਰੁਪਈਏ ਦਾ ਬੂਟਾ ਪਿਆ, ਸਭ ਨੌਲੇਜ ਦੇਤੀ ਮੈਂ ਦਿੱਤੇ ਪਹਿਲਾਂ।
ਹਾਂ ਹਾਂ, ਤੇ ਬਾਈ ਤੇ ਨੌਲੇਜ ਵੀ ਲਈ ਆਪਾਂ ਨੇ ਗੋਭੀ ਬਾਰੇ ਸਾਰੀ।
ਠੀਕ ਆ,
ਆਪਾਂ ਨੂੰ ਤਾਂ ਪਤਾ ਨਹੀਂ ਬਾਈ ਗੋਭੀ ਬਾਰੇ, ਆ ਵੀਰ ਤੇ ਹੀ ਨੌਲੇਜ ਲਈ ਆ ਵੀ ਕਿੱਕਣ ਲਾਉਣਾ, ਕਿੰਨਾ ਯੂਰੀਆ ਪਾਉਣਾ, ਕਿੱਕਣ ਉਹ ਕਰਨਾ। ਆਹ ਵੀਰ ਆ ਗੋਭੀ ਵਾਲਾ।
ਠੀਕ ਠੀਕ ਆ।
ਤੇ ਇਹਨਾਂ ਨੇ ਸਵੇਰੇ 9 ਵਜੇ ਦਾ ਟਾਈਮ ਦਿੱਤਾ। ਇਹ ਕਹਿੰਦਾ ਵੀ ਲਾਈਟ ਤੜਕੇ ਨੂੰ ਆਉਣੀ ਹੈ 4 ਵਜੇ ਤੋਂ ਲੈ ਕੇ ਲਗਭਗ ਦੁਪਹਿਰ ਤੱਕ ਬਾਅਦ ਹੀ ਰਹੂਗੀ।
9 ਵਜੇ ਆਪਣੇ ਲਾਈਟ ਦਾ ਕਿਹੜਾ ਟਾਈਮ ਆ? ਇੱਕ ਵਾਰ ਮਾੜਾ ਜਿਹਾ ਪਾਣੀ ਛੱਡ ਹੋਊਗਾ ਜਾਂ 8 ਵਜੇ ਗਏ ਸਿਆੜ।
ਪਾਣੀ ਆਪਾਂ ਨੇ ਪਹਿਲਾਂ ਹੀ ਛਡਾ ਲੈਣਾ ਬਾਈ।
ਹਾਂ, ਹਨੇਰਾ ਹੋ ਗਿਆ ਆਪਾਂ ਨੂੰ। ਦੇਖ ਲੈ ਜੀ, ਮੈਂ ਨਾ ਯਾਦ ਕਰਾਉਂਦਾ ਵੀ ਗੋਭੀ ਦੀ ਪਨੀਰੀ ਲਿਆਂਦੀ, ਤੁਹਾਡਾ ਤਾਂ ਹੋ ਗਿਆ ਤਾਂ ਕੰਮ ਜੇ ਅੱਜ।
ਹਾਂ ਹਾਂ, ਹੈਲੋ।
ਅਲਝਿਆ ਫਿਰਦਾ ਬਾਈ, ਇਹਨੂੰ ਫੋਨ ਨਾਲ ਲਿਆਇਆ ਵਾ ਇੱਕ ਤਾਂ ਉਹਨੂੰ ਕਿਸੇ ਦਾ ਫੋਨ ਚੱਕਦਾ ਨਹੀਂ ਹੈਗਾ ਇਹ।
ਹਾਂ ਹਾਂ, ਹਾਂ, ਤੇਰੀ ਚਮਕੌਰ ਨਾ ਹੋਊਗਾ।
ਉਹ ਬਾਈ, ਚਮਕੌਰ ਸਾਹਿਬ ਦਾ ਬਾਜ਼ਾਰ ਬਹੁਤ ਜ਼ਿਆਦਾ ਸਾਝਰੇ ਬੰਦ ਹੁੰਦਾ। ਆਹ ਗੱਲ ਅਸੀਂ ਪਹਿਲਾਂ ਵੀ ਨੋਟ ਕਰੀ ਆ, ਤੁਸੀਂ ਦੇਖ ਸਕਦੇ ਹੋ। ਉਹ ਦੁਕਾਨਾਂ ਪਰਲੇ ਪਾਸੇ ਬੰਦ ਹੋ ਗਈਆਂ, ਆਹ ਦੁਕਾਨਾਂ ਬੰਦ ਹੋ ਗਈਆਂ, ਇੱਧਰ ਨੂੰ ਦੋ ਚਾਰ ਦੁਕਾਨਾਂ ਖੁੱਲੀਆਂ ਰਹਿ ਗਈਆਂ।
9 ਵਜੇ।
ਇਹ ਵੀ ਬਸ ਦੁਕਾਨਾਂ ਉਹ ਬਾਈ ਹੋਰ ਆਹ ਬੰਦ ਕਰਕੇ ਨਾਲ ਇਹ ਵੀ ਸਮਾਨ ਅੰਦਰ ਰੱਖਣ ਲੱਗ ਗਏ। ਆਹ ਵੀ ਸਮਾਨ ਦੇਖੋ ਚੱਕ ਹੋਣ ਲੱਗ ਗਿਆ, ਨਾਲ ਦੀ ਨਾਲ ਇਕੱਠਾ ਕਰਨ ਲੱਗ ਗਏ। ਯਾਨੀ ਕਿ ਚਮਕੌਰ ਸਾਹਿਬ ਦਾ ਬਾਜ਼ਾਰ ਬਾਈ ਬਹੁਤ ਸਾਝਰੇ।
ਸਿਮਰਨ ਦਾ ਫੋਨ ਤਾਂ ਉਹਨੂੰ ਵੀ ਗੋਭੀ ਪਨੀਰੀ ਦੀ ਟੈਨਸ਼ਨ ਹੈ, ਕਹਿੰਦਾ ਮਿਲ ਗਈ। ਮਾਂ ਪਨੀਰੀ ਮਿਲ ਗਈ ਬਾਈ, 9 ਵਜੇ ਮਿਲ ਜਾਣੀ ਆ।
ਫੇਰ ਯਾਨੀ ਕਿ ਤੁਹਾਡੇ ਯਾਦ ਨਹੀਂ ਤਾਂ ਹੈਗਾ ਇਹ। ਮੈਂ ਕਿਹਾ ਮੈਂ ਗੱਲ ਨੋਟ ਕਰੀ, ਚਮਕੌਰ ਸਾਹਿਬ ਦਾ ਬਾਜ਼ਾਰ ਬਹੁਤ ਛੇਤੀ ਬੰਦ ਹੁੰਦਾ।
ਬਾਜ਼ਾਰ ਛੋਟਾ ਵੀ ਆ।
ਪਿਆ ਹੋਵੇ ਯਾਰ, ਕਸਟਮਰ ਦਾ ਤਾਂ ਟਾਈਮ ਤੈਨੂੰ ਪਤਾ ਹੀ ਆ।
ਨਹੀਂ ਨਹੀਂ, ਉਰੇ ਇੱਕ ਐਦਾਂ ਦਾ ਹੀ ਆ ਮਾਦਾ ਸਿਸਟਮ।
ਹਾਂ,
ਆਪਣੇ ਮੋਰਿੰਡੇ ਹੁਣ ਤੇ 2 ਘੰਟੇ ਤੱਕ ਵੀ ਰਸ਼ ਰਹਿਣਾ।
ਠੀਕ ਹੈ।
ਉਰੇ ਚਮਕੌਰ ਸਾਹਿਬ ਉਸ ਸਿਸਟਮ ਵਿੱਚ ਇਹੋ ਜਿਹੇ ਆ, ਤੈਨੂੰ ਪਤਾ ਇਹ ਗੁਰਦੁਆਰੇ ਕਰਕੇ ਅੱਧੀ ਮਾਰਕੀਟ ਉਰੇ ਬਾਜ਼ਾਰ ਤੇ ਬਾਹਰ।
ਹਾਂ,
ਉੱਥੇ ਮੋਰਿੰਡੇ ਆਪਣੇ ਸ਼ਰਾਬੀ ਸਾਰਾ ਸਭ ਠੇਕੇ ਆ, ਮਾਰਕੀਟ ਖੁੱਲੀ ਰਹਿੰਦੀ ਆ, ਆਵਾਜਾਈ ਹੋਈ ਜਾਂਦੀ ਆ।
ਆਹੋ, ਇਹ ਵੀ ਗੱਲ ਤੇਰੀ।
ਕਿਉਂਕਿ ਉਰੇ ਆਂਡਾ, ਮੀਟ, ਸ਼ਰਾਬ ਸਾਰੀ ਮਾਰਕੀਟ ਬਾਹਰ ਕੱਢੀ ਹੋਈ ਆ। ਚਮਕੌਰ ਸਾਹਿਬ 'ਚ ਕੁਝ ਨਹੀਂ ਹੈਗਾ।
ਬਾਹਰ ਵੀ ਉਰੇ ਹੈ ਨਹੀਂ ਲਗਭਗ ਚਮਕੌਰ ਸਾਹਿਬ ਦੇ ਤਾਂ ਪਿੱਪਲ ਮਾਜਰੇ ਦੇ ਗੇੜ ਚ ਆ।
ਨਾ ਨਾ, ਉਰੇ ਮਾਰਕੀਟ ਬਣੀ ਹੋਈ ਆ, ਬਾਹਰ ਕੱਢੀ ਹੋਈ ਆ।
ਕਿੱਥੇ?
ਆਹ ਕਿਹੜਾ ਰੋਡ ਜਾਂਦਾ ਆਪਣਾ?
ਉਹ ਭੂੜਿਆਂ ਰੋਡ ਆ।
ਹਾਂ, ਭੂੜਿਆਂ ਰੋਡ, ਸੰਧੂਆਂ ਰੋਡ ਨੂੰ।
ਮੈਂ ਉਧਰ ਹੀ ਕਹਿਣਾ ਤੈਨੂੰ, ਸੰਧੂਆਂ ਰੋਡ ਪਰ ਆ, ਇੱਧਰ ਉਹ ਪਰੇ ਪਿੱਪਲ ਮਾਜਰੇ ਆ।
ਹਾਂ, ਇਹਨਾਂ ਨੇ ਮਤਲਬ ਕਮੇਟੀ ਨੇ ਹੀ ਪਹਿਲਾਂ ਤੋਂ ਹੀ ਕਰਿਆ ਹੋਇਆ, ਉਹ ਮੀਟ ਮਾਰਕੀਟ ਬਾਹਰ ਕੱਢਤੀ ਸੀ।
ਠੀਕ ਕਰਿਆ।
ਉਹ ਫਿਰ ਉਹ ਉਸ ਹਿਸਾਬ ਨਾਲ ਇਹ ਮਾਰਕੀਟ ਦਾ ਉਹ ਆ, ਜਿਹੜਾ ਸਮਾਨ ਵਿਕਣੇ ਵਾਲਾ ਹੁਣ ਟਾਈਮ ਨਾਲ ਵਿਕ ਲੈਂਦਾ, ਤੇ ਮਾਰਕੀਟ ਬੰਦ ਹੋ ਲੈਂਦੀ ਆ।
ਸਵੇਰ ਨੂੰ ਫਿਰ ਆਉਣਾ ਗੁਰਦੀਪ ਦੇ ਸਾਲੇ ਨੇ।
ਹਾਂ, ਉਹਨੂੰ ਸਵੇਰੇ ਫੋਨ ਮਾਰ ਦੇਂਗੇ।
ਬਾਈ ਸਵੇਰੇ ਕੰਮ ਬਹੁਤ ਆ ਫੇਰ, ਕਿ ਨਹੀਂ?
ਸਵੇਰੇ ਫੋਨ ਮਾਰਾਂਗੇ, ਅੱਜ ਤਾਂ ਟਾਈਮ ਹੀ ਨਹੀਂ ਲੱਗਿਆ ਕਿਸੇ ਨੂੰ ਫੋਨ ਕਰਨ ਦਾ।
ਹਾਂ, ਉਧਰ ਹੈਪੀ ਕਹੀ ਜਾਂਦਾ ਮੇਰੇ ਰੇਡੀਅਲ ਟਾਇਰ ਪਵਾ ਕੇ ਲਿਆਓ।
ਰੇਡੀਅਲ ਪਾਉਣੇ?
ਹਾਂ।
ਪਵਾ ਦੇਗਾ, ਪਵਾ ਲਾ।
ਮੈਂ ਨਹੀਂ ਉਹਨੂੰ ਹੋਰ ਕਿਹਾ, ਮੈਂ ਕਿਹਾ ਤੂੰ ਹਲੇ ਚਲਾ ਲਾ ਯਾਰ ਟਰੈਕਟਰ ਮਾੜਾ ਜਿਹਾ।
ਹਾਂ।
ਵੀ ਪਹਿਲਾਂ ਹੀ ਕਾਹਨੂੰ ਰੇਡੀਅਲ ਟਾਇਰ ਪਵਾ ਕੇ ਖੜਾਉਣਾ ਤੈਂ।
ਹਾਂ।
ਕੱਲ੍ਹ ਨੂੰ ਕਹਿੰਦਾ ਵੀ ਸਵੇਰੇ ਮੇਰੇ ਟਰੈਕਟਰ ਦੀ ਮਾੜੀ ਜਿਹੀ ਕਪੱਤ ਕਰੋ।
ਮਾੜਾ ਜਿਹਾ ਚੱਲ ਚਲਾ ਕੇ ਤਾਂ ਦੇਖਣਾ ਹੀ ਆਪਾਂ ਨੇ।
ਸਵੇਰੇ ਰੱਖ ਲਓ ਟਾਈਮ, ਕਿੰਨੇ ਵਜੇ ਕਰਨੀ ਹੈ ਬੋਲੋ।
9 ਵਜੇ ਤੋਂ ਬਾਅਦ ਫਿਰ ਵਿਹਲੇ ਆ, ਪਨੀਰੀ ਲਿਜਾ ਕੇ। ਇਹ ਤਾਂ ਬਈਆਂ ਨੇ ਲਾਉਣੀ ਆ।
ਬਸ ਠੀਕ।
ਵਿਹਲੇ ਬੈਠੇ ਆ ਮੋਟਰ ਪਰ।
ਠੀਕ ਆ, ਚੱਲੀਏ ਫਿਰ ਪਿੰਡ ਨੂੰ?
ਹਾਂ, ਚੱਲ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ।